ਵੱਡੇ ਡੈਕ ਦਾ ਵੀ ਬਾਈ ਪੰਗਾ ਹੀ ਆ। ਡੈਕ ਵੱਡਾ ਆਪਾਂ ਲਵਾ ਤਾਂ ਲੈਂਦੇ ਆ, ਪਰ ਤਾਰਾਂ ਤੂਰਾਂ ਤਾਂ ਚੱਕ ਕੇ ਲੰਘਾਉਣਾ ਪੈਂਦਾ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ, ਹੁਣ ਤਾਂ ਚੜ੍ਹਨਾ ਪੈਣਾ ਤਾਰ ਚੱਕ ਕੇ ਲੰਘਾਉਣ ਲਈ। ਐਂ ਸਕਰੀਨ ਟੁੱਟੀ ਏ ਤਾਰ ਚੜ੍ਹ ਕੇ, ਹੁਣ ਤਾਂ ਚੜ੍ਹਨਾ ਪਊ ਆ ਤੇ ਇਹ ਸਾਹਮਣੇ। ਹੁਣ ਹੌਲੀ ਚੱਲੀ ਓਏ, ਚੱਲ। ਆਹ ਦੇਖ ਲਓ, ਪੰਗਾ ਹੀ ਇਹਦਾ। ਐਡੀ ਉੱਚੀ ਛਤਰੀ ਕਰਾ ਕੇ, ਵੱਡਾ ਡੈਕ ਲਵਾ ਕੇ ਟਰੈਕਟਰ ਤਾਰਾਂ ਤਾਂ ਚੱਕ ਕੇ ਲੰਘਾਉਣਾ ਪੈਂਦਾ। ਉੱਤਰ ਲੈਣ ਦੇ, ਉਹ ਸੈੱਟ ਨਾ ਦਈ। ਚੱਲ ਦੇਖ ਲਓ, ਉਹ ਤਾਰ ਵੀ ਅੱਗੇ ਟੁੱਟ ਗਈ ਸੀ, ਉਹ ਵੀ ਉੱਚੀ ਕਰਕੇ ਲਾਈ, ਹੁਣ ਜੋੜ ਉਹ ਉੱਥੋਂ ਟੁੱਟ ਗਿਆ। ਪੰਗਾ ਹੀ ਆ ਭਰਾਵਾ ਵੱਡੇ ਡੈਕ ਦਾ।